ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਦਿਲਬਾਗ ਸਿੰਘ ਹੁੰਦਲ Program- Gallan Batan ਲੈ ਕੇ ਇੱਕ ਵਾਰੀ ਫਿਰ ਹਾਜ਼ਰ ਹਾਂ। ਅੱਜ ਅਸੀਂ ਹੈਗੇ ਹਾਂ ਲੁਧਿਆਣੇ ਦੇ ਵਿੱਚ ਤੇ ਲੁਧਿਆਣੇ 'ਚ ਵੱਖ-ਵੱਖ ਕਲਾਕਾਰਾਂ ਨੂੰ ਮਿਲ ਰਹੇ ਹਾਂ, ਜਿਨ੍ਹਾਂ ਦੇ ਵਿੱਚ ਗੀਤਕਾਰ, ਗਾਇਕ, ਕਿਉਂਕਿ ਕਲਾਕਾਰ ਸਿਰਫ ਕਈ ਵਾਰੀ ਸਾਡੇ ਸੱਜਣ ਕਈ ਗਾਉਣ ਵਾਲੇ ਨੂੰ ਹੀ ਮੰਨਦੇ ਆ, ਜਦੋਂ ਕਿ ਇੱਕ ਗੀਤਕਾਰ, ਇੱਕ ਚਿੱਤਰਕਾਰ, ਹੋਰ ਵੱਖ-ਵੱਖ ਤਰ੍ਹਾਂ ਦੀਆਂ ਕਲਾਵਾਂ ਲੋਕਾਂ ਸਾਹਮਣੇ ਪੇਸ਼ ਕਰਨ ਵਾਲਾ ਉਹ ਬੰਦਾ ਕਲਾਕਾਰ ਹੀ ਹੁੰਦਾ, ਚਾਹੇ ਅਦਾਕਾਰ ਹੋ ਗਿਆ, ਐਕਟਰ ਹੋ ਗਿਆ, ਉਹ ਵੀ ਕਲਾਕਾਰੀ ਦੇ ਵਿੱਚ ਹੀ ਆਉਂਦਾ। ਤੇ ਅੱਜ ਦੀ ਜਿਹੜੀ ਗੱਲਬਾਤ ਆ ਉਹ ਆਪਣੇ ਸਮੇਂ ਦੇ ਪ੍ਰਸਿੱਧ ਗਾਇਕ, ਜਿਨ੍ਹਾਂ ਦਾ ਦੁਗਾਣਿਆਂ ਦੇ ਵਿੱਚ ਇੱਕ ਚੰਗਾ ਮੁਕਾਮ ਸੀ, ਤਵੇ ਚੱਲੇ, ਤਵਿਆਂ ਦੇ ਯੁੱਗ ਤੋਂ ਉਹ ਵੀ ਸ਼ੁਰੂ ਹੋਏ। ਤੁਹਾਨੂੰ ਪਤਾ ਅਸੀਂ ਉਸ ਦੌਰ ਦੇ ਕਲਾਕਾਰਾਂ ਨਾਲ, ਉਸ ਦੌਰ ਦੇ ਗੀਤਕਾਰਾਂ, ਗਾਇਕਾਂ ਨਾਲ ਗੱਲ ਕਰਦੇ ਹਾਂ। ਤੇ ਅੱਜ ਫੇਰ ਮੇਰੇ ਨਾਲ ਇੱਕ ਜਿਹੜੇ ਸਰਮੌਰ ਗਾਇਕ ਰਹੇ ਨੇ ਦੁਗਾਣਾ ਗਾਇਕੀ ਦੇ ਵਿੱਚ, ਜਿਨ੍ਹਾਂ ਦਾ ਚੰਗਾ ਨਾਮ ਰਿਹਾ ਤੇ ਅੱਜ ਵੀ ਉਹਨਾਂ ਨੂੰ ਯਾਦ ਕੀਤਾ ਜਾਂਦਾ, ਉਹਨਾਂ ਦੇ ਦੁਗਾਣੇ ਸੁਣੇ ਜਾਂਦੇ ਆ ਜੀ ਭਰ ਕੇ, ਤੇ ਦੁਨੀਆਂਦਾਰੀ ਦੇ ਵਿੱਚ ਵਿਚਰ ਰਹੇ ਨੇ, ਆਪਣੀ ਸਾਦੀ ਜ਼ਿੰਦਗੀ ਜਿਹੜੀ ਜਿਉ ਰਹੇ ਨੇ। ਕੱਢਦੀ ਰੁਮਾਲ ਉੱਤੇ ਬੂਟੀਆਂ, ਸਾਡੇ ਘਰ ਦੇ 17 ਠੇਕੇ, ਆ ਗਈ ਤੇਰੀ ਜੰਜ ਲੱਛੀਏ, ਮੈਂ ਤੇਰੇ ਮੇਚ ਦੀ ਹੋ ਗਈ, ਸੁਪਨੇ ਜਿਹਨੇ ਮਿਲਦਾ, ਜ਼ੋਰ ਨਾਲ ਮੱਸਿਆ ਗਈ, ਕਈ ਗੀਤ ਉਹਨਾਂ ਦੇ ਰਿਕਾਰਡ ਹੋਏ ਤੇ ਵੱਜੇ। ਵੱਖ-ਵੱਖ ਗਾਇਕਾਵਾਂ ਦੇ ਨਾਲ ਉਹਨਾਂ ਨੇ ਆਪਣਾ ਜਿਹੜਾ ਉਹ ਗਾਇਕੀ ਸਫ਼ਰ ਉਹ ਮਾਣਿਆ, ਉਹ ਕੰਮ ਕੀਤਾ। ਮੇਰੀ ਮੁਰਾਦ ਨਜ਼ੀਰ ਮੁਹੰਮਦ ਸਾਹਿਬ ਤੋਂ ਆ। ਨਜ਼ੀਰ ਸਾਹਿਬ ਸਾਡੇ ਨਾਲ ਨੇ, ਉਹਨਾਂ ਦੇ ਨਾਲ ਆਪਾਂ ਜਿਹੜੀ ਗੱਲਬਾਤ ਕਰਨੀ ਆ ਉਹ ਕਰਨੀ ਆ ਕੇਵਲ ਤੇ ਕੇਵਲ ਗਿੱਲ ਜੱਬੋਮਾਜਰੇ ਵਾਲਾ। ਉਹਨਾਂ ਦੇ ਮਿੱਤਰ ਵੀ ਰਹੇ ਨੇ ਤੇ ਸਰਮੌਰ ਗੀਤਕਾਰ ਨੇ ਉਹ। ਉਹਨਾਂ ਦੇ ਗੀਤ ਵੀ ਅੱਜ ਜੀ ਭਰ ਕੇ ਸੁਣੇ ਜਾਂਦੇ ਨੇ, ਬੇਸ਼ੱਕ ਉਹ ਦੁਨੀਆ ਤੋਂ ਚਲੇ ਗਏ ਆ। ਗਿੱਲ ਸਾਹਿਬ ਬਾਰੇ ਨਜ਼ੀਰ ਮੁਹੰਮਦ ਸਾਹਿਬ ਨਾਲ ਗੱਲ ਕਰਦੇ ਹਾਂ। ਨਜ਼ੀਰ ਸਾਹਿਬ ਦਾ ਪਹਿਲਾਂ ਸਵਾਗਤ, ਫਿਰ ਅਗਲੀ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਦਿਲਬਾਗ ਸਿੰਘ ਜੀ, ਕੀ ਹਾਲ ਚਾਲ ਆ?
ਹੋਰ ਸੁਣਾਓ, ਤੁਸੀਂ ਸੁਣਾਓ?
ਬਹੁਤ ਵਧੀਆ ਜਨਾਬ, ਤੁਸੀਂ ਸੁਣਾਓ?
ਠੀਕ ਠਾਕ, ਚੜ੍ਹਦੀ ਕਲਾ।
ਮੈਂ ਤੁਹਾਡੇ ਆਸਰੇ ਜੀ ਰਿਹਾ। ਬੜਾ ਵਧੀਆ।
ਪਰਮਾਤਮਾ ਦਾ ਆਸਰਾ ਜੀ।
ਨਹੀਂ, ਭਰਾਵਾਂ ਦਾ ਬਹੁਤ ਸਹਿਯੋਗ ਹੁੰਦਾ, ਸਹਾਰਾ ਹੁੰਦਾ, ਤੇ ਤੁਸੀਂ ਕਲਾਕਾਰਾਂ ਨੂੰ, ਗੀਤਕਾਰਾਂ ਨੂੰ ਅੱਗੇ ਲੈ ਕੇ ਆ ਰਹੇ ਹੋ।
ਜੀ ਜੀ ਜੀ, ਮਿਹਰਬਾਨੀ।
ਇਹ ਬਹੁਤ ਵੱਡੀ ਇੱਕ ਮੁਹਿੰਮ ਚਲਾਈ ਹੋਈ ਹੈ ਤੁਹਾਡੀ, ਤੇ ਪ੍ਰਮਾਤਮਾ ਤੁਹਾਡੀ ਚੜ੍ਹਦੀ ਕਲਾ ਕਰੇ।
ਬਸ ਜੀ, ਆ ਸ਼ੌਂਕ ਜਿਹੇ ਦੇ ਮਾਰੇ ਤੁਰੇ ਫਿਰਦੇ ਆ,
ਸੁੱਤੇ ਪਿਆਂ ਨੂੰ ਜਗਾਉਂਦੇ ਹੋ ਤੁਸੀਂ।
ਬਸ ਇੱਦਾਂ ਆਨਾ ਬਹਾਨਾ ਬਣ ਜਾਂਦਾ ਤੁਹਾਡੇ ਵਰਗੇ ਮਹਾਨ ਕਲਾਕਾਰਾਂ ਨਾਲ ਗੱਲਾਂ ਬਾਤਾਂ ਕਰਨ ਦਾ, ਤੇ
ਨਹੀਂ, ਸਾਨੂੰ ਵੀ ਪਿਆਰ ਆਉਂਦਾ ਜੀ, ਪਿਆਰ ਦੇ ਨਾਲ ਹੀ ਦੁਨੀਆ ਚੱਲਦੀ ਆ। ਪਿਆਰ ਹਮੇਸ਼ਾ ਪ੍ਰਮਾਤਮਾ ਸਭ ਦਾ ਬਣਾਈ ਰੱਖੇ।
ਬਸ ਇੱਦਾਂ ਹੀ ਤੁਰੇ ਫਿਰਦੇ ਰਹਿੰਦੇ।
ਤੇ ਬਹੁਤ ਖੁਸ਼ੀ ਹੋਈ ਤੁਹਾਨੂੰ ਮਿਲ ਕੇ, ਤੁਸੀਂ ਫੇਰ ਆਏ ਆ ਅੱਜ।
ਮਿਹਰਬਾਨੀ, ਤੁਸੀਂ ਪਿਆਰ ਦਿੰਦੇ ਹੋ। ਆ ਹੁਲੀਆ ਫਿਰ ਇੱਦਾਂ ਰੱਖਣਾ ਹੁਣ?
ਮੈਨੂੰ ਦਿਲਬਾਗ ਸਿੰਘ ਗੱਲ ਇਹ ਆ ਵੀ ਹੁਣ ਇੱਕ ਤਾਂ ਉਮਰ ਦੇ ਲਿਹਾਜ਼ ਨਾਲ ਮੈਂ ਕਹਿੰਦਾ ਥੋੜਾ ਜਿਹਾ ਬਦਲ ਲਈਏ ਨਾ, ਥੋੜਾ ਜਿਹਾ ਚੰਗਾ ਰਹਾਂਗੇ ਹੁਣ।
ਹਾਂਜੀ ਜੀ, ਅੱਛਾ ਜੀ
ਉਹ ਹੁਣ ਅੱਗੇ Program ਸੀਗੇ ਜੀ, Program ਕਰਦੇ ਸੀਗੇ ਤੇ ਥੋੜਾ ਜਿਹਾ ਉਹ ਤੇ ਹਾਂ, ਉਹ ਆਪਦੇ ਆਪ ਨੂੰ ਥੋੜਾ ਜਿਹਾ ਬਣਾ ਕੇ ਰੱਖਣਾ ਪੈਂਦਾ ਸੀ, ਨਵੀਂ ਲੁੱਕ ਪੇਸ਼ ਕਰਨੀ ਪੈਂਦੀ ਸੀ।
ਜੀ, ਹਾਂਜੀ, ਮੇਨਟੇਨ ਰੱਖਣਾ ਪੈਂਦਾ ਹੈ। ਠੀਕ ਠੀਕ ਹੈ ਜੀ।
ਹੁਣ ਇਹ ਵੀ ਨਵੀਂ ਮੰਨੋ ਤੁਸੀਂ,
ਇਹ ਵੀ, ਹਾਂ, ਇਹ ਵੀ ਨਵੀਂ ਆ, ਇੱਕਦਮ ਜਦੋਂ ਇੱਦਾਂ ਚੇਂਜ ਹੋ ਜਾਣਾ।
ਇਹ ਵੀ ਨਵੀਂ ਆ। ਮੇਰੇ ਡਾਕਟਰ ਸਾਹਿਬ ਨੇ ਇੱਕ ਬਹੁਤ ਦੋਸਤ ਹਾਰਟ ਦੇ ਸਪੈਸ਼ਲਿਸਟ ਨੇ, ਮੈਨੂੰ ਕਹਿੰਦੇ ਆਹ ਕੀ ਕੀਤਾ?
ਹਾਂਜੀ ਹਾਂਜੀ
ਮੈਂ ਕਿਹਾ ਡਾਕਟਰ ਸਾਹਿਬ ਵੀ ਉਦਾਂ ਹੀ, ਮੈਂ ਕਿਹਾ ਵੀ ਮੇਰਾ ਹੁਣ ਮਨ ਜਿਹਾ ਭਰ ਗਿਆ, ਮੂੰਹ ਸਿਰ ਕਾਲਾ ਕਰਦੇ ਕਰਦੇ ਬਹੁਤ ਚਿਰ ਹੋ ਗਿਆ।
ਹਾਂਜੀ,
ਉਹ ਕਹਿੰਦਾ ਯਾਰ ਕਰ ਲਿਆ ਕਰੋ ਤੁਸੀਂ। ਵੈਸੇ ਇੱਕ ਕਹਿੰਦਾ ਮੈਂ ਰਾਏ ਜ਼ਰੂਰ ਦਊਂ ਤੁਹਾਨੂੰ, ਇਹ ਵੀ ਲੁੱਕ ਕਹਿੰਦਾ ਤੁਹਾਡੀ ਬਹੁਤ ਵਧੀਆ ਸੋਹਣੀ ਲੱਗਦੀ ਆ, ਕਹਿੰਦਾ ਐਸੀ ਗੱਲ ਨਹੀਂ ਹੈਗੀ, ਤੇ ਬਾਕੀ ਤੁਹਾਡੇ ਤੇ ਡਿਪੈਂਡ ਆ, ਕਹਿੰਦਾ ਵੀ ਤੁਸੀਂ ਇਹਨੂੰ ਕਾਲਾ ਰੰਗ ਕਰਨਾ ਜਾਂ ਨਹੀਂ ਕਰਨਾ, ਕਹਿੰਦਾ ਇਹ ਤੁਸੀਂ ਦੇਖਣਾ।
ਹਾਂਜੀ ਹਾਂਜੀ, ਹਾਂ, ਸੋਹਣੀ ਲੱਗਦੀ ਵੈਸੇ। ਹਾਂ, ਠੀਕ ਆ। ਹਾਂਜੀ,
ਮੈਂ ਕਿਹਾ ਜੀ ਚਲੋ ਹੁਣ ਏਦਾਂ ਹੀ ਦੇਖਾਂਗੇ।
ਬਿਲਕੁਲ ਆਪਣੀ ਮਰਜ਼ੀ ਦੀ ਗੱਲ ਆ।
ਮੈਂ ਕਿਹਾ ਜੇ ਕਿਤੇ ਕਿਸੇ ਭੈਣ ਭਾਈ ਨੇ ਵੱਧ ਜ਼ੋਰ ਪਾ ਲਿਆ, ਗਲ ਪੈ ਗਏ, ਫਿਰ ਮੈਂ ਕਿਹਾ ਦੇਖਣ ਦਾ ਕੋਈ, ਫਿਰ ਘਰ ਦੀ ਖੇਤੀ ਆ, ਫਿਰ ਬਦਲ ਲਾਂਗੇ।
ਹਾਂਜੀ, ਠੀਕ ਹੈ ਜੀ। ਅੱਛਾ, ਗੱਲਬਾਤ ਆਪਾਂ ਮੈਂ ਜਿਵੇਂ ਜ਼ਿਕਰ ਕੀਤਾ ਜੀ ਸ਼ੁਰੂਆਤ ਦੇ ਵਿੱਚ ਵੀ ਗਿੱਲ ਜੱਬੋਮਾਜਰੇ ਵਾਲੇ ਗੁਰਮੁਖ ਸਿੰਘ ਗਿੱਲ ਹੋਰੀ ਬਹੁਤ ਸਰਮੌਰ ਗੀਤਕਾਰ ਆ, ਸਾਰੀ ਦੁਨੀਆ ਜਾਣਦੀ, ਸਾਰੇ ਪੰਜਾਬੀ ਜਾਣਦੇ ਆ, ਲੋਕ ਗਾਇਕੀ ਨੂੰ ਪਿਆਰ ਕਰਨ ਵਾਲੇ ਸੰਗੀਤ ਪ੍ਰੇਮੀ ਸਾਰੇ ਜਾਣਦੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਉਹ ਤੁਹਾਡੇ ਨਾਲ ਤੁਹਾਡੇ ਸ਼ੁਰੂਆਤੀ ਦੌਰ ਦੇ ਵਿੱਚ ਬਤੌਰ ਗੀਤਕਾਰ ਜੁੜੇ ਔਰ ਤੁਹਾਡੀ ਇੰਨੀ ਸੱਜਣਤਾ ਹੀ ਪੈ ਗਈ, ਮਿੱਤਰਤਾ ਪੈ ਗਈ, ਤੁਸੀਂ ਇੱਕ ਦੂਜੇ ਦੇ ਘਰੇ ਫਿਰ ਆਉਣਾ ਜਾਣਾ ਵੱਧ ਗਿਆ ਪਰਿਵਾਰਾਂ ਦੇ ਵਿੱਚ ਸਾਰਾ, ਤੇ ਉਹਨਾਂ ਬਾਰੇ ਥੋੜ੍ਹੀ ਜਾਣਕਾਰੀ ਤੁਹਾਡੇ ਕੋਲ ਮੈਂ ਲੈਣੀ ਚਾਹੁੰਦਾ ਵੀ ਉਹ ਕਿੱਥੋਂ ਸ਼ੁਰੂ ਹੋਈ ਸੀ ਮਿੱਤਰਤਾ ਤੁਹਾਡੀ, ਗੀਤਕਾਰ ਤੇ ਇੱਕ ਗਾਇਕ ਦੀ ਯਾਰੀ, ਉਹਦੇ ਬਾਰੇ ਚਾਨਣਾ ਪਾਓ।
ਹੁੰਦਲ ਸਾਹਿਬ, ਸਾਡੀ ਮੁਲਾਕਾਤ ਹੋਈ ਸੀ ਮਾਨਕ ਸਾਹਿਬ ਦੇ ਕਰਨੈਲ ਗਿੱਲ ਦੇ ਦਫ਼ਤਰ ਦੇ ਵਿੱਚ।
ਅੱਛਾ ਜੀ।
ਉੱਥੇ ਤਕਰੀਬਨ ਸਾਰੇ ਕਲਾਕਾਰ ਜਦੋਂ ਵਿਹਲੇ ਹੁੰਦੇ ਸੀ ਬਹਿੰਦੇ ਸੀ। ਮੈਨੂੰ ਸ਼ੌਕ ਸੀ ਗਾਉਣ ਦਾ ਤੇ ਮੈਂ ਵੀ ਚਲਾ ਜਾਂਦਾ ਸੀਗਾ।
ਜੀ।
ਗਿੱਲ ਸਾਹਿਬ ਮੇਰੇ ਬਹੁਤ ਪ੍ਰਸ਼ੰਸਕ ਸੀਗੇ।
ਅੱਛਾ ਜੀ।
ਮੈਨੂੰ ਉਹ ਕਹਿੰਦੇ ਯਾਰ ਤੂੰ ਬਹੁਤ ਵਧੀਆ ਗਾਉਣਾ, ਸੁਰੀਲਾ ਮੁੰਡਾ ਤੂੰ, ਬਹੁਤ ਸੁਰ ਦੇ ਪਾਬੰਦ ਬੰਦੇ ਸੀ।
ਜੀ। ਉਦੋਂ ਤੁਸੀਂ ਵੈਸੇ ਸੁਣਾਉਂਦੇ ਹੋਣੇ ਗੀਤ, ਰਿਕਾਰਡਿੰਗ ਤੇ ਹੋਈ ਨਹੀਂ ਸੀ?
ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ ਸੀ ਹੋਈ ਹੋਈ।
ਠੀਕ ਆ। ਹਾਂਜੀ
ਤੇ ਉਹ ਬੈਠੇ ਬੈਠੇ ਸਾਰੇ ਕਲਾਕਾਰ ਜਿੰਨੇ ਵੀ ਮੇਰੇ ਭਰਾ ਬੈਠੇ ਸੀ ਉੱਥੇ, ਸਾਰਿਆਂ ਨੇ ਇੱਕ ਇੱਕ ਗਾਣਾ ਸੁਣਾਇਆ।
ਹਾਂਜੀ
ਮੈਂ ਤਾਂ ਇੱਕ ਸਾਈਡ ਜਿਹੇ ਤੇ ਲੱਗਿਆ ਬੈਠਾ ਸੀਗਾ, ਤੇ ਹਾਂ ਮੇਰੇ ਤੋਂ ਸੀਨੀਅਰ ਹੀ ਸੀਗੇ।
ਜੀ। ਤੁਹਾਡੇ ਤੋਂ ਸੀਨੀਅਰ ਸੀ ਸਾਰੇ? ਜੀ।
ਉਹ ਮੈਨੂੰ ਕਹਿੰਦੇ ਯਾਰ ਤੂੰ ਐਵੇਂ ਬੈਠਾ, ਤੂੰ ਵੀ ਕੁਛ ਸੁਣਾ ਦੇ।
ਹੂੰ
ਮੈਂ ਨਾ ਮਤਲਬ ਸੰਗਾਊ ਸੀਗਾ ਥੋੜਾ ਜਿਹਾ। ਮੈਂ ਕਿਹਾ ਵੀ ਮੈਨੂੰ ਤਾਂ ਜੀ ਕੋਈ ਗਾਣਾ ਆਉਂਦਾ ਨਹੀਂ।
ਹੂੰ।
ਤੇ ਨਹੀਂ ਨਹੀਂ ਤੂੰ ਸੁਣਾ ਯਾਰ, ਜਿਹੋ ਜਿਹਾ ਵੀ ਤੈਨੂੰ ਜਿਹੋ ਜਿਹਾ ਵੀ ਆਉਂਦਾ ਤੂੰ ਸੁਣਾ। ਗਿੱਲ ਸਾਹਿਬ ਕਹਿਣ ਲੱਗੇ, ਕਹਿੰਦੇ ਯਾਰ ਤੂੰ ਬਹੁਤ ਵਧੀਆ ਗਾਉਣਾ, ਤੂੰ ਗਾ।
ਠੀਕ ਆ।
ਉਹ ਫਿਰ ਮੈਂ ਇੱਕ ਸਦੀਕ ਸਾਹਿਬ ਦਾ ਗਾਣਾ ਸੁਣਾਇਆ ਹੈ ਜੀ।
ਅੱਛਾ ਜੀ,
ਉਹ ਤੇ ਆਪਣੇ ਜਦ ਸੁਣਾਇਆ ਤਾਂ ਗਿੱਲ ਸਾਹਿਬ ਨੂੰ ਪਸੰਦ ਆਇਆ।
ਚੰਗਾ ਲੱਗਾ,
ਉਹਨਾਂ ਨੇ ਮੈਨੂੰ ਮਤਲਬ ਸਮਾਂ ਦਿੱਤਾ, ਕਹਿੰਦਾ ਯਾਰ ਤੂੰ ਮੈਨੂੰ ਨਾ ਸ਼ਾਮ ਨੂੰ ਮਿਲ।
ਹੱਲਾਸ਼ੇਰੀ ਦਿੱਤੀ।
ਮੈਂ ਕਿਹਾ ਜੀ ਕਿੱਥੇ?
ਅੱਛਾ, ਉੱਦਣ ਹੀ
ਹਾਂ, ਮੈਂ ਕਿਹਾ ਜੀ ਮੈਂ ਸ਼ਾਮ ਨੂੰ ਮਿਲ ਲੈਣਾ, ਕਿੱਥੇ ਮਿਲਾਂ ਤੁਹਾਨੂੰ ਮੈਂ? ਕਹਿੰਦਾ ਆਪਾਂ ਨਾ ਤੂੰ ਆ ਜੀ ਸ਼ਾਮ ਨੂੰ, ਉਰੇ ਹੀ ਆ ਜਾ, ਇੱਥੋਂ ਆਪਾਂ ਗਿੱਲ ਸਾਹਿਬ ਦੇ ਘਰ ਨੂੰ ਚੱਲਾਂਗੇ, ਕਰਨੈਲ ਗਿੱਲ ਸਾਹਿਬ ਦੇ।
ਕਰਨੈਲ ਗਿੱਲ ਸਾਹਿਬ ਦੇ। ਅੱਛਾ ਜੀ।
ਮੈਂ ਕਿਹਾ ਚਲੋ ਠੀਕ ਆ।
ਹਾਂ।
ਮੈਂ ਡਿਊਟੀ ਕਰਦਾ ਸੀਗਾ ਜੀ, ਮੈਂ ਆਪਦਾ ਸਾਈਕਲ ਚੱਕਿਆ, ਮੈਂ ਮਾਨਕ ਸਾਹਿਬ ਦੇ ਦਫ਼ਤਰ ਗਿਆ।
ਹੂੰ।
ਇਹ ਮੇਰੀ ਇੰਤਜ਼ਾਰ 'ਚ ਬੈਠੇ ਸੀਗੇ ਤੇ ਗਿੱਲ ਸਾਹਿਬ ਵੀ, ਕਰਨੈਲ ਗਿੱਲ ਜੀ ਵੀ।
ਅੱਛਾ ਜੀ।
ਤੇ ਜਦੋਂ ਬੈਠੇ, ਚਲੋ ਮੈਂ ਸਾਈਕਲ ਉੱਥੇ ਖੜ੍ਹਾ ਤਾ, ਮੈਨੂੰ ਉਹਨਾਂ ਨੇ ਗੱਡੀ 'ਚ ਬਹਾਇਆ, ਅਸੀਂ ਘਰੇ ਆ ਗਏ।
ਹੂੰ। ਠੀਕ ਆ।
ਮੈਨੂੰ ਕਹਿੰਦੇ ਦਾਰੂ ਦੂਰੂ ਪੀ ਲੈਂਦਾ?
ਹੂੰ
ਮੈਂ ਕਿਹਾ ਜੀ ਨਹੀਂ, ਦਾਰੂ ਦੂਰੂ ਤਾਂ ਨਹੀਂ ਮੈਂ ਪੀਂਦਾ ਹੈਗਾ।
ਹੂੰ।
ਚੱਲ ਅੱਜ ਸ਼ੁਰੂ ਕਰ ਦੂੰ ਜੀ।
<laughs>
ਮੈਨੂੰ ਇਹਨਾਂ ਨੇ ਸ਼ੁਰੂਆਤ ਕਰਾਈ ਜੀ ਉੱਥੇ, ਗਿੱਲ ਸਾਹਿਬ ਉਹਨਾਂ ਨੇ, ਕਰਨੈਲ ਗਿੱਲ ਜੀ ਨੇ।
ਅੱਛਾ ਜੀ। ਹੂੰ
ਤੇ ਚਲੋ ਅਸੀਂ ਬੈਠ ਕੇ ਗੱਲਾਂ, ਕਹਿੰਦੇ ਯਾਰ ਤੂੰ ਕੋਸ਼ਿਸ਼ ਕਰ ਗਾਉਣ ਵਜਾਉਣ ਦੀ, ਮਤਲਬ ਤੇ ਚੰਗਾ ਨਾਂ ਕਮਾ ਯਾਰ, ਤੂੰ ਵਧੀਆ ਬੰਦਾ।
ਹੂੰ।
ਮੈਂ ਕਿਹਾ ਜੀ ਚਲੋ ਠੀਕ ਹੈ, ਮੈਂ ਕੋਸ਼ਿਸ਼ ਕਰਦਾ ਵੀ।
ਮੈਂ ਦੱਸਿਆ ਵੀ ਮੈਂ ਘਰੋਂ ਜ਼ਿਆਦਾ ਅਮੀਰ ਨਹੀਂ ਹੈਗਾ, ਵੀ ਮਤਲਬ ਗਰੀਬ ਹੀ ਆ।
ਹੂੰ ਹੂੰ ਆ ਵੀ ਪੈਸੇ ਪੱਖੋਂ।
ਉਹ ਯਾਰ ਕਹਿੰਦੇ ਕੋਈ ਗੱਲ ਨਹੀਂ ਤੂੰ। ਉਹ ਮੈਨੂੰ ਜੀ ਗਿੱਲ ਸਾਹਿਬ ਉਹਨਾਂ ਨੇ, ਗੁਰਮੁਖ ਸਿੰਘ ਗਿੱਲ ਜੀ ਨੇ, ਜੱਬੋਮਾਜਰੇ ਵਾਲਿਆਂ ਨੇ ਮੇਰੀ ਬਹੁਤ ਹੈਲਪ ਕੀਤੀ, ਮਦਦ ਕੀਤੀ। ਮੈਨੂੰ ਉਹਨਾਂ ਨੇ ਇੱਕ ਗਰੀਬ ਘਰ ਤੋਂ ਨਜ਼ੀਰ ਨੂੰ ਲਿਆ ਕੇ ਨਜ਼ੀਰ ਮੁਹੰਮਦ ਬਣਾਤਾ।
ਵਾਹ ਜੀ ਵਾਹ, ਠੀਕ ਆ।
ਤੇ ਮੈਂ ਅੱਜ ਵੀ ਉਹਨਾਂ ਦਾ ਸਤਿਕਾਰ ਕਰਦਾ, ਉਹਨਾਂ ਦੇ ਪਰਿਵਾਰ ਦਾ ਸਤਿਕਾਰ ਕਰਦਾ, ਤੇ ਬਹੁਤ ਮੈਨੂੰ ਯਾਦਾਂ ਵੀ ਉਹਨਾਂ ਦੀਆਂ ਆਉਂਦੀਆਂ ਨੇ, ਮੈਨੂੰ ਪਿਆਰ ਵੀ ਬਹੁਤ ਆਉਂਦਾ, ਪਰ ਕੁਝ ਸਮੇਂ ਦੀ ਹੈਗੀ ਆ ਵਿੱਚ ਬੰਦਿਸ਼, ਜਿਹੜੀ ਮੁਲਾਕਾਤ ਨਹੀਂ ਮੇਰੀ ਹੋਈ।
ਹੂੰ। ਹਾਂ, ਉਹ ਉਮਰ ਤੋਂ ਪਹਿਲਾਂ ਚਲੇ ਗਏ।
ਮੈਂ ਲਾਡੀ ਗਿੱਲ ਨਾਲ ਵੀ ਮਿਲਣਾ ਚਾਹੁੰਦਾ ਤੇ ਮੈਂ ਛੇਤੀ ਮਿਲੂੰਗਾ ਵੀ ਜਿੱਦਣੇ ਵੀ ਕਿਤੇ ਟਾਈਮ ਲੱਗਿਆ।
ਹੂੰ।
ਤੋ ਮੇਰੇ ਵੀ ਘਰ ਦੀਆਂ ਕੋਈ ਪ੍ਰੋਬਲਮਾਂ ਨੇ, ਬੇਟੀਆਂ ਨੇ ਮੇਰੇ ਤਿੰਨ ਜੀ, ਮਤਲਬ ਚਲੋ ਜਾਣਾ ਆਉਣਾ ਪੈਂਦਾ ਦੁੱਖ ਸੁੱਖ ਦੇ ਵਿੱਚ, ਕਈ ਵਾਰੀ ਬੱਚੇ ਆ ਜਾਂਦੇ ਨੇ, ਕਈ ਵਾਰੀ ਬੱਚਿਆਂ ਕੋਲੇ ਜਾਣਾ ਪੈਂਦਾ, ਤੇ ਇਸ ਕਰਕੇ ਆ ਵੀ ਗਿੱਲ ਸਾਹਿਬ ਤਾਂ ਬਹੁਤ ਜੀ, ਮੇਰੇ ਕੋਲ ਕੋਈ ਸ਼ਬਦ ਨਹੀਂ ਹੈਗਾ।
ਜੀ ਜੀ ਜੀ, ਬਿਲਕੁਲ। ਹਾਂਜੀ ਹਾਂਜੀ। ਰਿਕਾਰਡਿੰਗ ਦੀ ਜਿਹੜੀ ਸ਼ੁਰੂਆਤੀ ਰਿਕਾਰਡਿੰਗ, ਉਹਦੀ ਕੋਈ ਕਹਾਣੀ ਸੁਣਾਓ ਕਿੱਦਾਂ?
ਵੀ ਮੈਨੂੰ ਜੀ ਉਹਨਾਂ ਨੇ ਜਦੋਂ, ਹਾਂ ਬਸ ਉੱਥੇ ਬੈਠੇ, ਫਿਰ ਉਹ ਮੈਨੂੰ ਕਹਿੰਦੇ ਤੂੰ ਐਂ ਕਰ, ਮੈਨੂੰ ਜੀ ਉਹਨਾਂ ਨੇ ਘਰੇ ਬੁਲਾ ਲਿਆ ਉੱਥੇ ਜੱਬੋਮਾਜਰੇ ਮੈਂ ਗਿਆ, ਤੇ ਬੜਾ ਮੈਨੂੰ ਦਾਰੂ ਵੀ ਪਿਲਾਈ, ਦੁੱਧ ਦੱਧ ਵੀ ਪਿਲਾਇਆ, ਘਿਓ ਘੂ ਵੀ ਖਿਲਾਇਆ।
ਹੂੰ।
ਮੈਨੂੰ ਕਹਿੰਦੇ ਯਾਰ ਤੂੰ ਪਤਲਾ ਜਿਹਾ ਹੈਗਾ, ਥੋੜ੍ਹਾ ਜਿਹਾ ਮੁੱਛਾਂ ਮੱਛਾਂ ਜਿਹੀਆਂ, ਦਾੜੀ ਦੂੜੀ ਜਿਹੀ ਰੱਖ, ਐਂ ਪਤਾ ਲੱਗੇ ਵੀ ਬੰਦਾ, ਹਾਂ ਕਲਾਕਾਰ ਮਤਲਬ ਕਹਿੰਦਾ ਰੰਗ ਰੂਪ ਬਣਾ।
ਹੂੰ। ਕਲਾਕਾਰਾਂ ਵਾਲਾ ਭੇਸ ਬਣਾ। ਹੂੰ।
ਤੇ ਚਲੋ ਜੀ ਫਿਰ ਮੈਨੂੰ, ਮੈਂ ਕਿਹਾ ਜੀ ਹੁਣ ਘਰੇ ਤਾਂ ਗਿੱਲ ਸਾਹਿਬ ਗਰੀਬੀ ਆ, ਫਿਰ ਮੈਂ ਕਿਹਾ ਕਿਤੇ ਘਰੇ ਆ ਜਿਓ ਦੇਖ ਲਿਓ।
ਹਾਂਜੀ
ਉਹ ਫਿਰ ਦੇਖਣ ਵੀ ਆਏ ਜੀ ਘਰੇ, ਤੇ ਰਾਤ ਵੀ ਰਹੇ ਮੇਰੇ ਕੋਲੇ, ਅਸੀਂ ਬੈਠੇ ਉੱਠੇ ਰਹੇ। ਦਾਰੂ ਦੂਰੂ ਉਹਨਾਂ ਨੇ ਆਪੇ ਵਿਚਾਰਿਆਂ ਨੇ ਮੰਗਾਈ ਹੈ ਨਾ, ਆਂਡੇ ਉਂਡੇ ਮੰਗਾ ਲਏ, ਚਲੋ ਜੋ ਵੀ ਮੇਰੇ ਫਾਦਰ ਸਾਹਿਬ ਸੀਗੇ ਨਾਲ ਬੈਠੇ ਗੱਲਾਂ ਬਾਤਾਂ ਮਾਰਦੇ ਰਹੇ।
ਹਾਂਜੀ। ਹਾਂ,
ਉਹ ਮੇਰੀ ਮਤਲਬ ਪੋਜੀਸ਼ਨ ਸਮਝ ਗਏ ਵੀ ਯਾਰ ਇਹ ਬੰਦਾ ਧਮੱਤੜੀ ਆ ਵੀ ਜ਼ਿਆਦਾ, ਹਾਂ ਹਾਂ ਬਸ ਆਰਥਿਕ ਪੱਖੋਂ ਕਮਜ਼ੋਰ ਬਹੁਤ ਆ।
ਕਲਾ ਹੈਗੀ ਆ ਤੇ ਆਰਥਿਕ ਪੱਖੋਂ ਕਮਜ਼ੋਰ ਆ। ਜੀ।
ਫਿਰ ਉਹ ਮੈਨੂੰ ਕਹਿੰਦੇ ਤੂੰ ਯਾਰ ਐਂ ਕਰ, ਮੈਂ ਤੈਨੂੰ ਗੀਤ ਦਿੰਦਾ, ਤੂੰ ਇਹਨਾਂ ਦੀਆਂ ਕੰਪੋਜੀਸ਼ਨਾਂ ਬਣਾ।
ਹਾਂਜੀ।
ਮੈਂ ਕਿਹਾ ਜੀ ਮੈਂ ਤੁਹਾਡੇ ਕੋਲੇ ਆ ਕੇ ਬਣਾਉ।
ਅੱਛਾ, ਦੋਵੇਂ ਬਹਿ ਕੇ ਬਣਾਵਾਂਗੇ।
ਮੈਂ ਕਿਹਾ ਤੁਹਾਡੇ ਕੋਲੇ ਆਉਂਗਾ ਮੈਂ 2-3 ਦਿਨ ਦੀ ਛੁੱਟੀ ਲੈ ਕੇ ਆਊਂ, ਮੈਂ 2 ਦਿਨ 3 ਦਿਨ ਤੁਹਾਡੇ ਕੋਲ ਹੀ ਰਹੂੰ।
ਹੂੰ
ਕਹਿੰਦਾ ਫਿਰ ਤਾਂ ਬਸ ਸੋਨੇ ਤੇ ਸੁਹਾਗੇ ਵਾਲੀ ਗੱਲ ਆ, ਕਹਿੰਦਾ ਤੂੰ ਆ ਜਾ, ਕਹਿੰਦਾ ਮੈਨੂੰ, ਕਹਿੰਦਾ ਤੂੰ ਆ ਜਾ।
ਹੂੰ।
ਉਹ ਫੋਨ ਫਾਨ ਤਾਂ ਹੁੰਦੇ ਨਹੀਂ ਸੀਗੇ ਜੀ।
ਹੁਣ ਏਦਾਂ ਸੁਨੇਹੇ ਇੱਕ ਦੂਜੇ ਨੂੰ ਲਾਈਦੇ ਸੀ ਮਿਲ ਕੇ।
ਮੈਂ ਬੱਸ ਫੜੀ ਲੁਧਿਆਣਿਓਂ ਤੇ ਜੱਬੋਮਾਜਰੇ ਪਹੁੰਚ ਗਿਆ ਜੀ।
ਹੂੰ
ਚਲੋ ਮੈਨੂੰ ਨਵਾਇਆ ਧਮਾਇਆ, ਬੈਠਾ ਰੋਟੀ ਰਾਟੀ ਖਾਧੀ। ਮੈਨੂੰ ਕਹਿੰਦਾ ਲੈ ਵੀ ਆਹ ਪਈ ਆ ਡਾਇਰੀ, ਇਹਦੇ 'ਚ ਗਾਣੇ ਜਿਹੜੇ ਵੀ ਤੈਨੂੰ ਪਸੰਦ ਨੇ ਟਿੱਕ ਮਾਰ ਕਰ ਦੇ।
ਹੂੰ। ਵਾਹ। ਅੱਛਾ।
ਮੈਂ ਕਿਹਾ ਜੀ ਠੀਕ ਆ।
ਹੂੰ
ਫਿਰ ਮੈਂ ਗਾਣੇ ਉਹ ਦੇਖੇ। ਚਲੋ ਇੰਨੀ ਜ਼ਿਆਦਾ ਮੈਨੂੰ ਨੌਲੇਜ ਤਾਂ ਹੈ ਨਹੀਂ ਸੀ ਵੀ ਮੈਂ ਕਿਵੇਂ ਚੋਣ ਕਰਾਂ, ਕਿਵੇਂ ਸਿਲੈਕਸ਼ਨ ਕਰਾਂ।
ਹੂੰ।
ਤੇ ਮੈਨੂੰ ਕਹਿੰਦੇ ਆਹ ਗਾਣਾ ਬਹੁਤ ਵਧੀਆ, ਆਹ ਚੱਲੂਗਾ ਗਾਣਾ, ਆਹ ਵੀ ਵਧੀਆ, ਆਹ ਗਾਣੇ ਤੂੰ ਤਿਆਰ ਕਰ, 4 ਗਾਣੇ ਤਿਆਰ ਕਰ।
ਅੱਛਾ, ਠੀਕ ਆ। ਹੂੰ। ਅੱਛਾ।
ਮੈਂ ਕਿਹਾ ਜੀ ਮੈਂ ਤੂੰਬੀ ਨਾਲ ਲੈ ਕੇ ਆਇਆ ਹੋਇਆ, ਮੇਰੇ ਨਾਲ ਬੈਠ ਕੇ ਤੁਸੀਂ ਆਪ ਕਰੋ।
ਹੂੰ।
ਫਿਰ ਜੀ ਉਹਨਾਂ ਨੇ ਜਿੰਨਾ ਵੀ ਗੁਣਗੁਣਾਉਣਾ ਹੈ ਨਾ, ਮਤਲਬ ਉਹਨਾਂ ਦਾ ਕੁਛ ਮੈਂ ਕੀਤਾ, ਕੁਛ ਉਹਨਾਂ ਨੇ ਕੀਤਾ, ਅਸੀਂ 4 ਗਾਣਿਆਂ ਦੀਆਂ ਕੰਪੋਜੀਸ਼ਨਾਂ ਤਿਆਰ ਕਰ ਲਈਆਂ।
ਵਾਹ।
ਬੈਠਿਆਂ ਬੈਠਿਆਂ।
ਬੈਠੇ ਬੈਠੇ।
ਹਾਂ।
ਸਾਰੀ ਦਿਹਾੜੀ ਸਾਨੂੰ ਲੱਗ ਗਈ, ਸਵੇਰ ਤੋਂ ਲੈ ਕੇ ਸ਼ਾਮ ਤੱਕ।
ਆਹੋ, ਮਤਲਬ ਚਾਰ ਗੀਤ ਸੀਗੇ।
ਨਾ ਸਾਡੇ ਕੋਲੇ ਕੋਈ ਆਇਆ, ਨਾ ਅਸੀਂ ਵੜਨ ਦਿੱਤਾ, ਕੁੰਡਾ ਲਾ ਲਿਆ।
ਠੀਕ ਆ।
ਤੇ ਮੈਂ ਕਿਹਾ ਗਿੱਲ ਸਾਹਿਬ, ਰੋਟੀ ਰਾਟੀ ਖਾਣੀ ਆ, 4 ਵੱਜ ਗਏ ਆਪਣੇ।
ਹਾਂ।
ਕਹਿੰਦਾ ਰੋਟੀ ਖਾ ਲਾਂਗੇ, ਤੂੰ ਆਹ ਦੇਖ, ਆਹ ਕੰਮ ਜ਼ਰੂਰੀ ਆ, ਰੋਟੀ ਦੇ ਵਾਸਤੇ ਹੀ ਕਰਦੇ ਆ ਕਹਿੰਦਾ ਆਪਾਂ।
ਆਹ ਕੰਮ ਸਿਰੇ ਚਾੜੀਏ। ਵਾਹ।
ਤੇ ਚਲੋ ਜੀ, ਅਸੀਂ ਕਰਦੇ ਕਰਾਉਂਦੇ ਫਿਰ ਬੀਬੀ ਆਈ ਵਿਚਾਰੀ, ਦੁੱਧ ਦੱਧ ਲੈ ਕੇ ਆਈ ਸਾਨੂੰ, ਰੋਟੀਆਂ ਰਾਟੀਆਂ, ਕਹਿੰਦੀ ਲੈ ਪੰਜੀਰੀ ਖਾ ਲਓ ਤੇ ਦੁੱਧ ਪੀ ਲਓ।
ਹਾਂ। ਹਾਂ।
ਹੈਂ, ਤੁਸੀਂ ਤਾਂ ਤੜਕੇ ਦੇ ਅੰਦਰ ਆਏ ਡਟੇ ਬੈਠੇ ਹੋ, ਹੈਂ, ਨਾ ਕਿਸੇ ਨੂੰ ਆਉਣ ਦਿੰਦੇ ਹੋ, ਨਾ ਜਾਂਦੇ ਹੋ ਕਿਤੇ।
ਹਾਂ।
ਚਲੋ ਜੀ, ਫਿਰ ਉਹ ਮੈਨੂੰ ਕਹਿੰਦੇ ਤੂੰ, ਮੈਂ ਕਿਹਾ ਜੀ ਗਿੱਲ ਸਾਹਿਬ, ਗਾਣੇ ਤਾਂ ਤਿਆਰ ਹੋ ਗਏ, ਹੁਣ ਮੈਂ ਅਨੀਤਾ ਸਮਾਣਾ ਨੂੰ ਵੀ ਮਿਲਣਾ ਜਾ ਕੇ।
ਹਾਂ। ਇਹ ਗੱਲ ਹੋ ਗਈ ਸੀ ਵੀ ਅਨੀਤਾ ਸਮਾਣਾ ਨੂੰ ਵੀ ਮਿਲਣਾ।
ਹਾਂ।
ਅੱਛਾ।
ਤੇ ਕਹਿੰਦੇ ਤੂੰ ਜਾਣਾ? ਮੈਂ ਕਿਹਾ ਤੁਸੀਂ ਜੇ ਨਾਲ ਚੱਲੋ ਤਾਂ ਵਧੀਆ ਗੱਲ ਆ, ਕਿਉਂਕਿ ਤੁਸੀਂ ਵਧੀਆ ਸੁਝਾਅ ਦੇ ਦੋਗੇ।
ਠੀਕ ਆ।
ਮੈਂ ਕਿਹਾ ਮੈਨੂੰ ਹਾਂ, ਤੁਸੀਂ ਵਧੀਆ ਗੱਲ ਕਰ ਲਓਗੇ।
ਤਾਂ ਗੱਲ ਮਤਲਬ ਉਹਨਾਂ ਨਾਲ ਕਰ ਲੋਗੇ ਵਧੀਆ ਤਰੀਕੇ ਨਾਲ, ਆਪਣੇ ਢੰਗ ਨਾਲ।
ਉਹ ਨਹੀਂ ਯਾਰ, ਤੂੰ ਹੀ ਜਾ, ਤੂੰ ਆਪੇ ਗੱਲ ਗੁੱਲ ਕਰ ਲਾ, ਮੈਂ ਕਿੱਥੇ, ਮੈਂ ਨਹੀਂ ਜਾਣਾ ਉੱਥੇ।
ਅੱਛਾ।
ਤੇ ਉਹ ਬਸ ਆਉਣੀ ਜਾਣੀ ਉਹ ਬਹੁਤ ਘੱਟ ਰੱਖਦੇ ਸੀ। ਚਲੋ ਜੀ, ਮੈਂ ਇਹਦੇ ਦਬਾਅ ਦਬੂ ਥੋੜ੍ਹਾ ਜਿਹਾ ਮੈਂ ਪਾਇਆ।
ਠੀਕ ਹੈ।
ਮੈਂ ਕਿਹਾ ਜੀ ਨਹੀਂ, ਮੈਂ ਤਾਂ ਜਿਵੇਂ ਨਿਆਣੇ ਜਿੱਦ ਕਰਦੇ ਹੁੰਦੇ ਨੇ, ਮੈਂ ਕੀਤੀ, ਮੇਰੇ ਨਾਲ ਤਿਆਰ ਹੋ ਗਏ।
ਅੱਛਾ।
ਅਸੀਂ ਰਾਤ ਕੱਟੀ। ਪਰ ਜਦੋਂ ਰਾਤ ਕੱਟੀ ਉੱਥੇ, ਚਲੋ ਦੂਜੇ ਦਿਨ ਨੂੰ ਜ਼ਿਆਦਾ ਮੈਂ ਵੀਕਨੈਸ ਨਹੀਂ ਤੁਹਾਨੂੰ ਦੱਸਣੀ ਗੱਲ।
ਹਾਂਜੀ।
ਤੇ ਕਹਿੰਦਾ ਚੱਲ ਗੱਲਬਾਤ ਤੇਰੀ ਹੋ ਗਈ ਹੁਣ, ਤੇ ਬਸ ਤੂੰ ਚੱਲ ਹੁਣ ਘਰ ਨੂੰ ਚੱਲੀਏ ਆਪਾਂ। ਮੈਂ ਕਿਹਾ ਜੀ, ਅਸੀਂ ਬੱਸ ਫੜੀ ਆ ਗਏ।
ਅੱਛਾ।
ਮੈਨੂੰ ਕਹਿੰਦਾ ਯਾਰ ਇਹ ਕਹਿੰਦਾ ਬੰਦੇ ਕਹਿੰਦਾ ਕਦਰ ਵਾਲੇ ਨਹੀਂ ਹੈ।
ਅੱਛਾ।
ਮੈਂ ਕਿਹਾ ਜੀ ਕੀ ਗੱਲ ਹੋਈ? ਕਹਿੰਦਾ ਯਾਰ ਕਿ ਤੂੰ ਮੇਨ ਆਰਟਿਸਟ ਨਹੀਂ, ਕਹਿੰਦਾ ਮੈਨੂੰ ਚੰਗਾ ਨਹੀਂ ਲੱਗਿਆ।
ਅੱਛਾ।
ਮੈਂ ਕਿਹਾ ਜੀ ਚਲੋ ਕੋਈ ਵਾਰੀ ਜਗ੍ਹਾ ਦੇ ਦੇਣੇ। ਕਹਿੰਦਾ ਆਪ ਅੰਦਰ ਪੈ ਗਏ, ਕਹਿੰਦਾ ਯਾਰ ਆਹ ਸਾਨੂੰ ਨਹੀਂ ਅੰਦਰ ਪਾ ਸਕਦੇ। ਕਹਿੰਦਾ ਮੈਨੂੰ ਨਾ ਕਹੀਂ ਜਾਣ।
ਅੱਛਾ।
ਮੈਂ ਕਿਹਾ ਜੀ ਠੀਕ ਹੈ। ਮੈਂ ਨਹੀਂ ਜੀ ਫਿਰ ਕਿਹਾ ਉਹਨਾਂ ਨੂੰ ਕਦੇ ਵੀ। ਸਾਡੀ ਰਿਕਾਰਡਿੰਗ ਹੋ ਗਈ, ਵਧੀਆ ਈਪੀ ਰਿਕਾਰਡ ਹੋ ਗਿਆ। ਮੇਰਾ ਖਰਚਾ A ਤੋਂ Z, hotel ਦਾ ਖਰਚਾ ਮੇਰਾ ਗਿੱਲ ਸਾਹਿਬ ਨੇ ਕੀਤਾ।
ਵਾਹ ਜੀ।
ਤੇ ਫਿਰ ਜਦੋਂ ਉੱਧਰੋਂ ਮੁੜ ਕੇ ਸਾਡੇ ਦੋ ਤਿੰਨ ਕੁ ਪ੍ਰੋਗਰਾਮ ਬੁੱਕ ਹੋ ਗਏ ਹੈ ਜੀ, ਤੇ ਫਿਰ ਮੈਨੂੰ ਚਾਦਰਾ ਕੁੜਤਾ ਕੰਧਵੀਂ ਜੁੱਤੀ ਕੁਛ ਵੀ ਨਹੀਂ ਬਣਾਇਆ ਜੀ।
Program ਵੈਸੇ ਲੋਕਾਂ ਦੇ ਦਫ਼ਤਰ ਦੁਫ਼ਤਰ ਬਣਾਇਆ ਨਹੀਂ ਸੀ? ਉਹ ਪਤਾ ਕਿੱਦਾਂ ਲੱਗਾ ਲੋਕਾਂ ਨੂੰ?
ਉਹ ਅਨੀਤਾ ਸਮਾਣਾ ਨੂੰ ਹੋਏ ਸੀ।
ਉਹ ਪਹਿਲਾਂ ਰਿਕਾਰਡਿੰਗ ਉਹਨਾਂ ਦੀ ਆ ਗਈ ਸੀ ਨਾ।
ਹਾਂ, ਉਹ ਗਾਉਂਦੀ ਸੀ, ਉਹਨਾਂ ਦੀ ਰਿਕਾਰਡਿੰਗ ਚੱਲਦੀ ਸੀ।
ਹਾਂ, ਠੀਕ ਠੀਕ ਆ।
ਉਹ ਜਦੋਂ ਹੋਇਆ ਜੀ ਫਿਰ ਦੋ ਤਿੰਨ ਪ੍ਰੋਗਰਾਮ, ਉਹ ਕਹਿੰਦੇ ਵੀ ਮੈਂ ਨਜ਼ੀਰ ਮੁਹੰਮਦ ਨਾਲ ਹੀ ਲਾਉਂਗੀ। ਤੇ ਉਹ ਕਹਿੰਦਾ ਵੀ ਚਲੋ ਕੋਈ ਗੱਲ ਨਹੀਂ।
ਅੱਛਾ।
ਉਹ ਪ੍ਰੋਗਰਾਮਾਂ ਦੇ ਵਿੱਚ ਹੀ ਸਾਡਾ ਇਹ ਵੀ ਰਿਕਾਰਡ ਆ ਗਿਆ ਸੀਗਾ।
ਚੱਲਦੇ ਆਂ ਜੀ, ਛੇਤੀ ਆ ਗਿਆ ਰਿਕਾਰਡਿੰਗ ਤੋਂ ਬਾਅਦ।
ਚੱਲਦੇ ਛੇਤੀ ਆ ਗਿਆ, ਬਹੁਤ ਫਟਾਫਟ ਆ ਗਿਆ ਰਿਕਾਰਡ ਉਹ।
ਅੱਛਾ ਅੱਛਾ।
ਰਾਤੀ ਮੇਰੀ ਹਿੱਕ ਤੇ ਫਿਰੇ ਸੱਪ ਬਣ ਕੇ ਤੇਰਾ ਪਰਛਾਵਾਂ, ਚਾਰੇ ਗੀਤ ਗਿੱਲ ਸਾਹਿਬ ਦੇ ਸੀ।
ਚਾਰੇ ਗੀਤ ਗਿੱਲ ਸਾਹਿਬ ਦੇ। ਵਾਹ।
ਉਹ ਵੇਦ ਸੇਠੀ ਸਾਹਿਬ ਦਾ ਮਿਊਜ਼ਿਕ ਸੀਗਾ ਜੀ, ਕੰਪਨੀ ਨਰੀਕੋ ਸੀ।
ਅਨਰੀਕੋ।
ਤੇ ਉਧਰੋਂ ਅਸੀਂ ਪ੍ਰੋਗਰਾਮ ਤੇ ਗਏ, ਸਾਨੂੰ ਘਰੋਂ ਮਤਲਬ ਕਹਿੰਦੇ ਵੀ ਚਿੱਠੀ ਆ ਗਈ ਤੁਹਾਨੂੰ ਦੁਬਾਰਾ ਨਰੀਕੋ ਦੀ, ਵੀ ਰਿਕਾਰਡਿੰਗ ਕਰਾਓ ਆ ਕੇ।
ਥੋੜੇ ਦਿਨਾਂ ਪਿੱਛੋਂ ਹੀ।
ਬਸ ਮਹੀਨੇ ਕੁ ਬਾਅਦ ਹੀ, ਮਹੀਨੇ ਕੁ ਬਾਅਦ ਆ ਗਈ ਚਿੱਠੀ।
ਹਾਂ, ਵਾਹ।
ਪਰਮਾਰ ਸਾਹਿਬ ਸੀ ਉੱਥੇ ਡਾਇਰੈਕਟਰ।
ਹਾਂਜੀ।
ਤੇ ਮੈਨੂੰ ਗਿੱਲ ਸਾਹਿਬ ਕਹਿੰਦੇ, ਮੈਂ ਕਿਹਾ ਜੀ ਆਹ ਚਿੱਠੀ ਆ ਗਈ ਉਹਨਾਂ ਦਾ। ਫਿਰ ਕਹਿੰਦਾ ਹੁਣ ਮੈਂ ਨਹੀਂ ਜਾਣਾ ਤੇਰੇ ਨਾਲ, ਤੂੰ ਹੀ ਜਾਈਂ।
ਅੱਛਾ।
ਮੈਂ ਕਿਹਾ ਜੀ ਮੈਂ ਰਿਕਾਰਡਿੰਗ ਹੀ ਨਹੀਂ ਕਰਾਉਣੀ ਹੈਗੀ। ਮੈਂ ਕਿਹਾ ਉਹ ਤੂੰ ਜਿੱਦ ਨਾ ਕਰਿਆ ਕਰ, ਨਿਆਣੇ ਵਾਲੀ ਜਿੱਦ ਕਰਦਾ, ਗਧਾ ਬੰਦਾ ਤੂੰ।
ਹਾਂ। ਹੂੰ।
ਮੈਂ ਕਿਹਾ ਮੈਂ ਨਹੀਂ ਜਾਣਾ, ਜੇ ਤੂੰ ਚੱਲੇਗੇ ਨਾਲ ਤੁਸੀਂ ਫੇਰ ਠੀਕ ਹੈ, ਨਹੀਂ ਮੈਂ ਨਹੀਂ ਜਾਣਾ।
ਅੱਛਾ।
ਚਲੋ ਜੀ, ਮੈਂ ਮਨਾ ਨੂੰ ਲਿਆ, ਗਾਣੇ ਗੁਣੇ ਵੀ ਅਸੀਂ ਤਿਆਰ ਕਰ ਲਏ। ਦੂਜਾ EP record ਸੀ ਸਾਡਾ ਹੁੰਦਲ ਸਾਹਿਬ, ਆ ਗਈ ਤੇਰੀ ਜੰਜ ਲੱਛੀ, ਉਹ ਵੀ ਬਹੁਤ ਵਧੀਆ ਰਿਹਾ ਸਾਡੇ।
ਆ ਗਈ ਤੇਰੀ ਜੰਜ ਲੱਛੀ ਹੈ।
ਫਿਰ Program ਬਹੁਤ ਵਧੀਆ ਪੈਣ ਲੱਗੇ ਸਾਨੂੰ।
ਹੂੰ।
ਤੇ ਫਿਰ ਪਤਾ ਨਹੀਂ ਬੀਬਾ ਜੀ ਨੂੰ ਕੀ ਸੱਪ ਸੁੰਘ ਗਿਆ, ਸਾਡਾ ਸੈੱਟ ਟੁੱਟ ਗਿਆ।
ਹੂੰ।
ਉਹ ਕਹਿੰਦਾ ਯਾਰ ਤੂੰ ਮੇਰੀ ਜਾਣੀ ਮਤਲਬ ਗਿੱਲ ਸਾਹਿਬ ਉਹਨਾਂ ਨਾਲ ਇੰਨਾ ਕੁ ਅਸੀਂ ਘੁਲ ਮਿਲ ਗਏ ਇੱਕ ਦੂਜੇ ਨਾਲ ਵੀ ਮੇਰੀ ਇੱਕ ਰਾਤ ਛੱਡ ਕੇ ਦੂਜੀ ਰਾਤ ਗਿੱਲ ਸਾਹਿਬ ਕੋਲੇ ਹੁੰਦੀ ਸੀ ਵੀ ਚਲੋ ਵੀ ਗਿੱਲ ਸਾਹਿਬ ਕੋਲੇ ਚੱਲ ਆ।
ਹਾਂਜੀ। ਜੀ ਵਾਹ। ਠੀਕ।
ਜੇ ਕਿਤੇ ਉਹ ਆਉਂਦੇ ਜਾਂਦੇ ਘੱਟ ਸੀਗੇ, ਜੇ ਉਹਨਾਂ ਨੇ ਆਉਣਾ ਉਹ ਜਾਂ ਤਾਂ ਮਾਨਕ ਸਾਹਿਬ ਕੋਲੇ ਆਉਂਦੇ ਸੀ ਜਾਂ ਕਰਨੈਲ ਗਿੱਲ ਸਾਹਿਬ ਕੋਲੇ ਆਉਂਦੇ ਸੀ।
ਹਾਂ। ਜੀ ਵਾਹ।
ਫਿਰ ਉਹਨੇ ਮੈਨੂੰ ਜਦੇ ਕਹਿਣਾ ਯਾਰ ਉਹਨੂੰ ਲੱਭੋ ਕਿੱਥੇ ਆ ਉਹਨੂੰ, ਮਤਲਬ ਜੇ ਮਾਨਕ ਸਾਹਿਬ ਕੋਲੇ ਰਾਤ ਕੱਟੀ ਹੈ ਤਾਂ ਵੀ ਮੈਂ ਕੱਟੀ ਹੈ ਨਾਲ, ਜੇ ਗਿੱਲ ਸਾਹਿਬ ਉਹਨਾਂ ਕੋਲੇ ਕੱਟੀ ਹੈ ਰਾਤ ਤਾਂ ਮੈਂ ਉੱਥੇ ਵੀ ਕੱਟੀ ਆ।
ਠੀਕ ਆ। ਹਾਂ। ਵਾਹ ਜੀ ਵਾਹ।
ਹਾਂ, ਜਦੀ ਮੈਨੂੰ ਉੱਥੇ ਮੁੰਡਾ ਪਾਲ ਕਲਾਰਾ ਵਾਲਾ ਸੀ, ਇੱਕ ਗੀਤਕਾਰ ਵੀ ਸੀ ਤੇ ਉਹ ਗਿੱਲ ਸਾਹਿਬ ਦੇ ਦਫ਼ਤਰ 'ਚ ਕੰਮ ਕਰਦਾ ਸੀਗਾ।
ਹਾਂਜੀ। ਜੀ।
ਤੇ ਉਹਨੇ ਮੈਨੂੰ ਕਹਿਣਾ ਯਾਰ ਗਿੱਲ ਸਾਹਿਬ ਆਏ ਹੋਏ ਨੇ ਜੱਬੋਮਾਜਰੇ ਵਾਲਾ, ਉਹ ਯਾਦ ਕਰਦਾ ਵੀ ਜਾਈ ਨਾ ਕਿਤੇ।
ਠੀਕ।
ਤੇ ਉਹਨੇ ਮੈਨੂੰ ਗੱਡੀ 'ਚ ਬਿਠਾ ਕੇ ਲੈ ਜਾਣਾ ਸੀ ਉਹਨਾਂ ਨੇ। ਜੇ ਮਾਣਕ ਸਾਹਿਬ ਕੰਨੀ ਜਾਣਾ ਤਾਂ ਮਾਣਕ ਸਾਹਿਬ ਨੇ ਗੱਡੀ 'ਚ ਲੈ ਜਾਣਾ, ਜੇ ਗਿੱਲ ਕਰਨੈਲ ਗਿੱਲ ਦੀਆਂ ਕੰਨੀ ਜਾਣਾ ਤਾਂ ਉਹਨਾਂ ਨੇ ਗੱਡੀ 'ਚ ਬਿਠਾ ਕੇ ਲੈ ਜਾਣਾ।
ਵਾਹ ਜੀ ਵਾਹ। ਜੀ। ਹੂੰ।
ਜਾਣੀ ਮੈਂ ਕਹਿੰਦਾ ਵੀ ਚਿੱਟੇ ਦੁੱਧ ਵਰਗੇ ਬੰਦੇ ਸੀ ਉਹ।
ਵਾਹ ਜੀ ਵਾਹ। ਫਿਰ ਪਿੰਡ ਜਾਂਦੇ ਰਹੇ ਤੁਸੀਂ ਬਹੁਤ, ਜਿਵੇਂ ਤੁਸੀਂ ਜ਼ਿਕਰ ਕੀਤਾ ਉੱਥੇ।
ਬਹੁਤ ਪਿੰਡ ਗਿਆ ਜੀ ਮੈਂ, ਘਰੇ ਪਰਿਵਾਰ ਸਾਡੇ ਜੀ ਅਲੱਗ ਇੱਕ ਬੈਠਕ ਉਹਨੇ ਇੱਕ ਅਲੱਗ ਲੈ ਲਈ ਸੀਗੀ ਕਿ ਆਪਾਂ ਇੱਥੇ ਰਿਹਾ ਕਰਾਂਗੇ, ਇੱਥੇ ਬੈਠਿਆ ਪਿਆ ਕਰਨ ਨੂੰ।
ਹੂੰ। ਵਾਹ। ਉੱਥੇ।
ਤੇ ਮੈਨੂੰ ਉਹਨਾਂ ਦੀ ਖੁੱਲੀ ਛੁੱਟੀ ਹੁੰਦੀ ਸੀਗੀ ਵੀ ਮੈਂ ਕਈ ਵਾਰੀ ਗਿੱਲ ਸਾਹਿਬ ਘਰੇ ਨਹੀਂ ਸੁਣਦੇ, ਕਹਿੰਦੇ ਜਰਗ ਨੂੰ ਗਿਆ ਹੋਇਆ ਜਾਂ ਫਲਾਨੀ ਜਗ੍ਹਾ ਗਿਆ ਹੋਇਆ, ਵੀ ਤੂੰ ਆ ਜਾ ਬੈਠ ਚਾਹ ਚੂ ਪੀ ਲੈ।
ਹੂੰ। ਹੂੰ। ਹੂੰ।
ਮੈਂ ਕਹਿਣਾ ਨਹੀਂ, ਉਹ ਬੈਠਕ ਖੋਲਦਾ ਸੀ, ਮੈਂ ਤਾਂ ਉੱਥੇ ਹੀ ਚਲਿਆ ਜਾਣਾ।
ਠੀਕ ਆ।
ਤੇ ਉਹ ਕਹਿੰਦੇ ਨਹੀਂ ਤੂੰ ਚਾਹ ਪਾਣੀ ਤਾਂ ਪੀ ਜਾ, ਹਜੇ ਕਿਹੜਾ ਚੱਕੀ ਫਿਰਾਂਗੇ ਅਸੀਂ ਉੱਥੇ, ਤੂੰ ਇੱਥੇ ਚਾਹ ਪਾਣੀ ਪੀ, ਰੋਟੀ ਰਾਟੀ ਖਾ, ਜਦ ਨੂੰ ਆ ਜਾਊਗਾ।
ਹੂੰ।
ਬਸ ਉਹਨਾਂ ਨਾਲ ਜੀ ਮੇਰਾ ਬਹੁਤ ਮੋਹ ਰਿਹਾ ਤੇ ਉਹਨਾਂ ਦਾ ਜਾਣ ਦਾ ਮੈਨੂੰ ਦਰਦ ਅੱਜ ਵੀ ਬਹੁਤ ਆ।
ਠੀਕ ਆ। ਕੋਈ ਉਹਨਾਂ ਦੇ ਸ਼ੌਂਕ ਹੋਰ ਗੀਤਕਾਰੀ ਤੋਂ ਇਲਾਵਾ ਸ਼ੌਕੀਨੀ, ਸ਼ੌਂਕ ਸ਼ੌਕੀਨੀ ਜਿਹੜੀ?
ਬਸ ਸ਼ੌਕ ਉਹਨਾਂ ਦਾ ਜ਼ਿੰਦਗੀ ਨੂੰ ਸਾਫ਼ ਸੁਥਰੀ ਰੱਖਣਾ, ਵੀ ਕਾਸ ਨਹੀਂ ਲੱਗਣ ਦੇਣੀ ਕਿਸੇ ਕਿਸਮ ਦੀ।
ਵਾਹ। ਜੀ ਠੀਕ।
ਉਹ ਅਸਰ ਮੇਰੇ ਤੇ ਵੀ ਬਹੁਤ ਹੈ ਜੀ, ਕਿਉਂਕਿ ਉਹ ਇੱਕ ਤਾਂ ਸੱਚਾਈ ਬਹੁਤ ਵਰਤਦੇ ਸੀਗੇ ਵੀ ਯਾਰ ਸੱਚ ਬੋਲਣਾ ਬਹੁਤ ਜ਼ਰੂਰੀ ਆ, ਕਦੇ ਝੂਠ ਨਾ ਕਰੋ, ਬੋਲੋ ਨਾ, ਜਾਂ ਕਿਸੇ ਨਾਲ ਕੋਈ ਧੋਖੇਬਾਜ਼ੀ ਨਾ ਕਰੋ, ਹਨਾ।
ਹਾਂਜੀ। ਜੀ। ਜੀ। ਵਾਹ।
ਵੀ ਜੇ ਕੰਮ ਕਹਿ ਤਾ ਤਾਂ ਕਰ ਦੋ, ਜੇ ਨਹੀਂ ਹੁੰਦਾ ਫਿਰ ਜਵਾਬ ਦੇ ਦਿਓ ਅਗਲੇ ਨੂੰ।
ਤੁਸੀਂ ਗੱਲ ਕਰਦੇ ਹੁੰਦੇ ਵੀ ਮੈਨੂੰ ਵੀ ਉਹਨਾਂ ਕਹਿਣਾ ਵੀ ਯਾਰ ਕੱਪੜੇ ਲੱਤੇ ਐਦਾਂ ਦੇ ਹੋਣੇ ਚਾਹੀਦੇ ਆ, ਤੂੰ ਆਰਟਿਸਟ ਬਣ ਗਿਆ।
ਆਸ ਨਾ। ਮੈਨੂੰ ਲੈ ਕੇ ਦਿੱਤਾ ਜੀ ਜਦੋਂ ਮੇਰਾ Program ਬੁੱਕ ਹੋਇਆ, ਮੈਨੂੰ ਚਾਦਰਾ, ਕੁੜਤਾ, ਪੱਗ, ਜੁੱਤੀ ਕੱਢ ਵੀ ਮਲੇਰਕੋਟਲੇ ਲਿਆ ਕੇ ਸਮਾ ਕੇ ਮੇਰੇ ਗਲ 'ਚ ਪਾ ਕੇ ਫੇਰ ਤੋਰਿਆ ਮੈਨੂੰ ਲੁਧਿਆਣੇ।
ਹਾਂ। ਵਾਹ। ਅੱਛਾ ਅੱਛਾ, ਵੀ ਹੁਣ ਕਲਾਕਾਰ ਬਣ ਗਿਆ, ਐਦਾਂ ਰਹਿਣਾ ਪੈਣਾ।
ਹੁਣ ਤੋਂ ਮੁੱਛਾਂ ਮਾਛਾਂ ਨੂੰ ਤਾ ਦੇ ਕੇ ਰੱਖਿਆ ਕਰ ਤੇ ਵਧੀਆ ਟੌਰ, ਐਵੇਂ ਨਾ ਫੁੱਦੂ ਗੱਲਾਂ ਕਰੀ ਜਾਇਆ ਕਰ ਕਿਸੇ ਨਾਲ।
ਹੂੰ।
ਮੈਂ ਤੂੰ ਵਧੀਆ ਕਲਾਕਾਰ ਬਣ ਗਿਆ ਯਾਰ, ਤੂੰ ਟੌਰ ਟੂਰ ਰੱਖਿਆ ਕਰ।
ਮੈਂ ਕਹਿਣਾ ਠੀਕ ਹੈ ਜੀ।
Program ਫਿਰ ਵਾਹਵਾ ਮਿਲਣ ਲੱਗੇ ਸੀ ਜਦੋਂ ਦੋ ਰਿਕਾਰਡ ਆ ਗਏ।
Program ਬਹੁਤ ਉਹ ਆਪ ਬੜੇ Program ਕਰਦੇ, ਜੇ ਕਿਤੇ ਵਿਆਹ ਸ਼ਾਦੀ 'ਚ Program ਹੋਣਾ, ਉਹਨੇ ਕਹਿਣਾ ਵੀ ਨਜ਼ੀਰ ਮੁਹੰਮਦ ਨੂੰ ਲਵਾਓ ਤੁਸੀਂ।
ਵਾਹ।
ਤੇ ਜੇ ਕਿਤੇ ਟੂਰਨਾਮੈਂਟ ਦਾ ਪਲੇਅਰ ਸੀ ਉਹ, ਐਥਲੀਟ ਸੀਗੇ ਬਹੁਤ ਅੱਛੇ।
ਹੂੰ ਠੀਕ ਆ।
ਤੇ ਜੇ ਕਿਤੇ ਵੀ ਟੂਰਨਾਮੈਂਟ ਦਾ ਵੀ Program ਇੱਧਰ ਉੱਧਰ, ਉਹਦੀ ਵਾਕਫੀਅਤ ਬਹੁਤ ਸੀਗੀ ਉਹਨਾਂ ਦੀ।
ਹਾਂ।
ਤੇ ਉਹਨਾਂ ਨੇ ਕਹਿਣਾ ਨਜ਼ੀਰ ਮੁਹੰਮਦ ਨੂੰ ਬੁੱਕ ਕਰੋ ਯਾਰ, ਕੋਈ ਗੱਲ ਨਹੀਂ, ਪੈਸੇ ਪੂਸੇ ਦੇ ਦਿਆਂਗੇ। ਮੈਨੂੰ ਤਾਂ ਮੈਂ ਕਦੇ ਪੁੱਛਿਆ ਹੀ ਨਹੀਂ ਉਹਨਾਂ ਨੂੰ ਪੈਸੇ ਵੀ ਕਿੰਨੇ ਕੀਤੇ ਨੇ, ਕਿੰਨੇ ਨਹੀਂ ਕੀਤੇ।
ਹੂੰ
ਹਾਂ ਵੀ ਸਰਜੂ, ਹਾਂ ਸਰ ਗਿਆ ਜੀ।
ਠੀਕ ਆ।
ਬਸ ਉਹਨਾਂ ਨੇ ਮੈਨੂੰ ਬਹੁਤ, ਉਹ ਆਪ ਫੁੱਲ ਵਰਗੇ ਸੀ, ਮੈਨੂੰ ਵੀ ਉਹਨਾਂ ਨੇ ਫੁੱਲਾਂ ਵਾਂਗ ਰੱਖਿਆ।
ਵਾਹ ਜੀ ਵਾਹ। ਦੁੱਖ ਤਾਂ ਇਸ ਗੱਲ ਦਾ ਹੀ ਆਪਾਂ ਵਾਰ-ਵਾਰ ਜ਼ਿਕਰ ਕਰਦੇ ਵੀ ਉਮਰ ਤੋਂ ਪਹਿਲਾਂ ਚਲੇ ਗਏ।
ਹਾਂ, ਨਹੀਂ ਉਹ ਬਸ ਕੋਈ ਬੰਦਾ ਨਾਲ ਦੇ ਹੀ ਧੋਖੇਬਾਜ਼ੀ ਕਰ ਗਿਆ ਤੇ ਉਹਦਾ ਸਦਮਾ ਜਿਹਾ ਲਾ ਗਏ ਉਹ ਵੀ ਮੈਂ ਯਾਰ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ, ਵੀ ਮੈਨੂੰ ਇਹ ਬੰਦੇ ਨੇ ਮੇਰੇ ਨਾਲ ਬਲੱਫਬਾਜ਼ੀ ਜੀ ਕਾਹਤੇ ਕਰ ਗਿਆ।
ਹਾਂਜੀ। ਹੂੰ, ਠੀਕ ਆ।
150 ਬਸ ਉਹ ਉਹਨਾਂ ਨੂੰ ਕਈ ਵਾਰੀ ਜਾਂਦੇ ਵੀ ਰਹੇ, ਮੈਨੂੰ ਨਹੀਂ ਇਸ ਗੱਲ ਦਾ ਪਤਾ ਲੱਗਾ। ਸਾਡੇ ਲਿੰਕ ਜੇ ਟੁੱਟ ਗਏ, ਹਾਲਾਤ ਖਰਾਬ ਹੋ ਗਏ ਤੇ ਫਿਰ ਸਾਨੂੰ ਮੌਕਾ ਨਹੀਂ ਮਿਲਿਆ ਜਾਣ ਆਉਣ ਦਾ।
ਹੂੰ।
ਫਿਰ ਉਦੋਂ ਹੀ ਪਤਾ ਲੱਗਿਆ ਮੈਨੂੰ ਤਾਂ ਵੀ ਗਿੱਲ ਸਾਹਿਬ ਦੀ ਡੈਥ ਹੋ ਗਈ। ਫਿਰ ਮੈਂ ਭੋਗ ਤੇ ਤਾਂ ਗਿਆ ਤੇ ਉੱਥੇ ਪਰਿਵਾਰ ਨੂੰ ਉੱਥੇ ਕੀ ਮਿਲਣਾ ਸੀਗਾ, ਉੱਥੇ ਬਹੁਤ ਪਬਲਿਕ ਬਹੁਤ ਇਕੱਠੀ ਹੋਈ ਸੀਗੀ ਅਫਸੋਸ ਕਰਨ ਵਾਸਤੇ।
ਅੱਛਾ। ਹੂੰ। ਹੂੰ।
ਗੁਰਦੁਆਰਾ ਸਾਹਿਬ ਹੀ ਅਖੰਡ ਪਾਠ ਸਾਹਿਬ ਕਰਾਇਆ ਹੋਇਆ ਸੀਗਾ ਉਹਨਾਂ ਦਾ।
ਜੀ।
ਤੇ ਬੜੇ ਜਾਣੀ ਮਤਲਬ ਮਨ ਜਿਹਾ ਬੜਾ ਦੁਖੀ ਹੋਇਆ, ਕਰ ਕੁਛ ਨਹੀਂ ਸੀ ਸਕਦਾ।
ਕਰ ਕੁਛ ਨਹੀਂ ਸਕਦਾ।
ਬਸ ਜੀ ਤਾਂ ਐਂ ਕਰਦਾ ਸੀ ਵੀ ਉਹਦੇ ਨਾਲ ਹੀ ਮਰ ਜਾਈਏ ਯਾਰ, ਭੈਣ ਚੋ ਕੀ ਹੈ ਜ਼ਿੰਦਗੀ 'ਚ ਰੱਖਿਆ ਹੈ ਜੇ ਬੰਦੇ ਨੂੰ ਪਰਮਾਤਮਾ ਨੇ ਛੇਤੀ ਸੱਦ ਲਿਆ।
ਹੂੰ।
ਬਸ ਦੁੱਖ ਦਰਦ ਬਹੁਤ ਹੋਇਆ ਜੀ।
ਆਹ ਗੱਲ ਦੁੱਖ ਵਾਲੀ ਆ ਬਿਲਕੁਲ।
ਹਾਂ, ਬਸ ਇਸ ਤਰੀਕੇ ਨਾਲ ਸਾਨੂੰ ਸਦੀਵੀਂ ਵਿਛੋੜਾ ਦੇ ਗਏ ਵਿਚਾਰੇ ਉਹ।
ਹਾਂ।
ਚਲੋ ਪਰਮਾਤਮਾ ਨੂੰ ਉਹਦੇ ਚਰਨਾਂ 'ਚ ਵਾਸਾ ਦੇਵੇ।
ਆਹ ਚਰਨਾਂ 'ਚ ਨਿਵਾਸ ਬਖਸ਼ੇ। ਤੋ ਦੋਸਤੋ, ਗੁਰਮੁਖ ਸਿੰਘ ਗਿੱਲ ਜੱਬੋਮਾਜਰਾ ਵਾਲੇ ਬਾਰੇ ਗੱਲਬਾਤ ਕੀਤੀ ਅਸੀਂ ਨਜ਼ੀਰ ਮੁਹੰਮਦ ਸਾਹਿਬ ਨਾਲ। ਨਜ਼ੀਰ ਸਾਹਿਬ, ਤੁਸੀਂ ਆਪਣੇ ਮਿੱਤਰ ਦੀਆਂ, ਆਪਣੇ ਸੱਜਣ ਦੀਆਂ ਯਾਦਾਂ ਸਾਡੇ ਨਾਲ, ਸਾਡੇ ਦਰਸ਼ਕਾਂ ਨਾਲ ਸਾਂਝੀਆਂ ਕੀਤੀਆਂ, ਸਾਨੂੰ ਵਕਤ ਦਿੱਤਾ, ਸਾਡੇ Program ਦਾ ਹਿੱਸਾ ਬਣੇ, ਬਹੁਤ ਬਹੁਤ ਮਿਹਰਬਾਨੀ।
Thank you sir, thank you. ਤੁਹਾਡਾ ਵੀ ਜੀ ਬਹੁਤ ਬਹੁਤ ਸ਼ੁਕਰੀਆ, ਆਡੀਅੰਸ ਦਾ ਮੇਰੀ ਦਾ ਪਿਆਰ ਭੇਜਿਆ ਤੁਸੀਂ, ਪਿਆਰ ਦਿੰਦੇ ਹੋ, ਪਿਆਰ ਲੈਂਦੇ ਹੋ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ।
ਸਤਿ ਸ਼੍ਰੀ ਅਕਾਲ।